ਕਿਰਪਾ ਕਰਿਓ, ਇੱਕ ਜੂਨ ਨੂੰ ਹਾਥੀ ਦਾ ਬਟਨ ਦਬਾ ਕੇ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਣ ਦੀ ਕਿਰਪਾਲਤਾ ਕਰਿਓ। ਇਹ ਬੇਨਤੀਆਂ ਮੈਂ ਕਿਉਂ ਕਰਦਾ? ਇਹ ਬੇਨਤੀਆਂ ਇਸ ਕਰਕੇ ਕਰਦੇ ਆ, ਜਿੰਨੀਆਂ ਵੀ ਸੱਤਰ ਸਾਲ ਤੱਕ ਸਰਕਾਰਾਂ ਬਣੀਆਂ ਨੇ, ਸਾਰੀਆਂ ਨੇ ਜਿਹੜੇ ਮੇਨ ਮੁੱਦੇ ਆ ਉਹਨਾਂ ਤੇ ਕੋਈ ਵੀ ਗੱਲਬਾਤ ਨਹੀਂ ਕੀਤੀ। ਮੇਨ ਮੁੱਦੇ ਸਿੱਖਿਆ ਦਾ ਪ੍ਰਬੰਧ ਵਧੀਆ ਹੋਣਾ, ਪੜ੍ਹਾਈ ਦਾ ਪ੍ਰਬੰਧ ਵਧੀਆ ਹੋਣਾ, ਸਿਹਤ ਸਹੂਲਤਾਂ, ਹਸਪਤਾਲਾਂ ਦਾ ਪ੍ਰਬੰਧ ਵਧੀਆ ਹੋਣਾ, ਪੜ੍ਹੇ ਲਿਖੇ ਬੱਚਿਆਂ ਲਈ ਜੋ B A, M A, BTech, MTech, P H D ਵਗੈਰਾ ਕਰੀ ਫਿਰਦੇ ਆ, ਉਹਨਾਂ ਲਈ ਨੌਕਰੀ ਦਾ ਪ੍ਰਬੰਧ ਕਰਨਾ ਤੇ ਭਾਰਤ ਦੇ ਸਾਰੇ ਪਿੰਡਾਂ ਨੂੰ ਤੇ ਸ਼ਹਿਰਾਂ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਨਾ, ਇਹ ਮੇਨ ਮੁੱਦੇ ਸਰਕਾਰਾਂ ਦੇ ਹੁੰਦੇ ਆ। ਜਿਹੜੇ ਲੋਕ ਗੁੰਡਾਗਰਦੀ, ਬਦਮਾਸ਼ੀ ਕਰਨ, ਨਸ਼ਿਆਂ ਦਾ ਵਪਾਰ ਕਰਨ, ਨਸ਼ਿਆਂ ਨੂੰ ਫੈਲਾਉਣ, ਧੀਆਂ ਭੈਣਾਂ ਦੀ ਇੱਜ਼ਤ ਨਾ ਕਰਨ, ਉਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਣਾ ਇਹ ਸਰਕਾਰਾਂ ਦੇ ਮੁੱਖ ਕੰਮ ਹੁੰਦੇ ਆ। ਪਰੰਤੂ ਅੱਜ ਤੱਕ ਜਿੰਨੀਆਂ ਸਰਕਾਰਾਂ ਬਣੀਆਂ, ਉਹਨਾਂ ਨੇ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ, ਸਮਾਜਿਕ ਭਾਈਚਾਰਕ ਨੂੰ ਖਤਮ ਕੀਤਾ, ਪਰ ਸਰਕਾਰਾਂ ਉਸੇ ਤਰਜ਼ ਦੇ ਉੱਤੇ ਚੱਲਦੀਆਂ ਹੋਈਆਂ ਇੱਕ ਦੂਜੇ ਨਾਲ ਦੂਸ਼ਣਬਾਜ਼ੀ ਕਰਦੀਆਂ ਨੇ ਤੇ ਸਮਾਜਿਕ ਭਾਈਚਾਰਕ ਸਾਂਝ ਨੂੰ ਖਤਮ ਕਰਦੀਆਂ ਨੇ, ਨਸ਼ਿਆਂ ਦਾ ਵਪਾਰ ਕਰਦੀਆਂ ਨੇ, ਗੁੰਡਾਗਰਦੀ ਪੂਰੇ ਜ਼ੋਰਾਂ ਦੇ ਨਾਲ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੁਰਿਆਂ ਜਾਂਦਿਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦੇ ਨੇ, ਚੈਨਾਂ ਝਾਪੀਆਂ ਜਾਂਦੀਆਂ ਨੇ। ਇਹਦੇ ਨਾਲ ਨਾਲ ਹੋਰ ਵੀ ਜ਼ਿਆਦਾ ਜਿਹੜੇ ਆਮ ਪ੍ਰਸ਼ਾਸਨ ਦੀ ਜਿਹੜੀ ਨਿਗਾਹ ਦੇ ਵਿੱਚ ਹੁੰਦੇ ਆ ਤੇ ਗੁੰਡਾਗਰਦੀ ਦਾ ਖੁੱਲ੍ਹਾ ਨਾਚ ਆਪ ਸਰਕਾਰ ਦੇ ਵਿੱਚ ਹੋ ਰਿਹਾ ਹੈ। ਪਿਛਲੇ ਸਮੇਂ ਦੌਰਾਨ ਜਦੋਂ ਚੰਨੀ ਮੁੱਖ ਮੰਤਰੀ ਬਣਿਆ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਮੁੱਖ ਮੰਤਰੀ ਵੀ ਕੁਛ ਹੁੰਦਾ ਹੈ। ਮੁੱਖ ਮੰਤਰੀ ਐਡਾ ਵੱਡਾ ਅਹੁਦਾ ਹੈ ਪੰਜਾਬ ਇੱਕ ਸਟੇਟ ਦਾ, ਕਿਸੇ ਵੀ ਸਟੇਟ ਦਾ ਹੋਵੇ, ਖੁਦ ਦਾ ਮਾਲਕ ਖੁਦ ਰਾਜਾ ਹੁੰਦਾ ਹੈ। ਪਰ ਚੰਨੀ ਵਿਚਾਰਾ ਬੱਕਰੀਆਂ ਚੋਣ ਤੋਂ ਸਿਵਾਏ, ਟੈਂਟ ਲਾਉਣ ਤੋਂ ਸਿਵਾਏ ਉਹਨੇ ਸੋਚਿਆ ਹੀ ਨਹੀਂ ਵੀ ਕਦੇ ਕਿਸੇ ਗਰੀਬਾਂ ਦੀ ਗੱਲ ਕਰਨੀ ਹੈ, ਕਦੇ ਕਿਸੇ ਕਿਸਾਨਾਂ ਦੀ ਗੱਲ ਕਰਨੀ ਹੈ ਜਾਂ ਕਿਸੇ ਮਜ਼ਦੂਰਾਂ ਜਾਂ ਕਰਮਚਾਰੀਆਂ ਦੀ ਗੱਲ ਕਰਨੀ ਹੈ।
ਜਿਹੜੇ ਪਿਛਲੇ ਲੈਟਰ ਸਰਕਾਰਾਂ ਦੇ ਦੱਬੇ ਹੋਏ ਸੀ, ਜੇ ਘੱਟੋ ਘੱਟ ਉਹ ਵੀ ਲਾਗੂ ਕਰ ਦਿੰਦਾ ਤਾਂ ਜਿਹੜੇ ਮੁਲਾਜ਼ਮ ਤਰੱਕੀਆਂ ਤੋਂ ਵਾਂਝੇ ਰਹੇ ਨੇ, ਉਹਨਾਂ ਨੂੰ ਪ੍ਰਮੋਸ਼ਨ ਜ਼ਰੂਰ ਹੋ ਜਾਂਦੀ ਹੈ। ਜਦੋਂ ਬਾਈ ਦੇ ਵਿੱਚ ਕਾਂਗਰਸ ਪਾਰਟੀ ਹਾਰੀ ਤਾਂ ਉਹਨਾਂ ਨੇ ਸਮੀਖਿਆ ਕੀਤੀ, ਪੜਤਾਲ ਕੀਤੀ ਕਿ ਕਿਉਂ ਹਾਰੀ। ਕਾਂਗਰਸ ਪਾਰਟੀ ਦਾ ਵੱਡਾ ਲੀਡਰ ਕਹਿੰਦੇ ਵੀ ਘੋੜਿਆਂ ਦਾ ਮੇਲ ਗਧਿਆਂ ਨਾਲ ਕਰ ਦਿੱਤਾ ਗਿਆ, ਤਾਂ ਕਰਕੇ ਹਾਰੀ ਹੈ। ਕਾਂਗਰਸ ਪਾਰਟੀ ਦਾ ਪ੍ਰਧਾਨ ਉਦੋਂ ਇਹ ਗੱਲ ਕਹਿੰਦਾ ਹੈ ਕਿ ਪੈਰਾਂ ਦੇ ਜੁੱਤੀਆਂ ਸਿਰ ਤੇ ਰੱਖਦੇ ਤਾਂ ਹਾਰ ਗਏ। ਅੱਜ ਤੱਕ ਪਚੱਤਰ ਸਾਲ ਸਰਕਾਰਾਂ ਨੇ ਰਾਜ ਕੀਤਾ, ਕਾਂਗਰਸ ਨੇ ਸੱਤਰ ਸਾਲ ਰਾਜ ਕੀਤਾ। ਅੱਜ ਵੀ ਅਸੀਂ ਉਹਨਾਂ ਦੀ ਨਿਗਾਹ ਦੇ ਵਿੱਚ ਪੈਰਾਂ ਦੇ ਜੁੱਤੀਆਂ ਤੇ ਗਧੇ ਹਾਂ। ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਉਹ ਤੋਂ ਬਾਅਦ ਝਾੜੂ ਵਾਲੇ, ਜਿਨ੍ਹਾਂ ਨੂੰ ਅੰਨ੍ਹੇਵਾਹ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ, ਬੜਾ ਸਮਝਾਇਆ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਕਿਸੇ ਨੇ ਨਹੀਂ ਸੁਣੀ। ਵੀ ਇਹ ਉਹੀ ਕੇਜਰੀਵਾਲ ਹੈ ਜਿਹੜਾ ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਵਿਰੁੱਧ ਦਿੱਲੀ ਦੇ ਵਿੱਚ ਸਾਡੇ ਖਿਲਾਫ ਧਰਨੇ ਲਾਉਂਦਾ ਸੀ ਕਿ ਮੈਂ ਰਿਜ਼ਰਵੇਸ਼ਨ ਖਤਮ ਕਰਨੀ ਹੈ, ਤੇ ਅਸੀਂ ਹੱਕ ਦੇ ਵਿੱਚ ਸੀ ਕਿ ਰਿਜ਼ਰਵੇਸ਼ਨ ਬਚਾਉਣੀ ਹੈ ਤੇ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ ਹੈ। ਪਰੰਤੂ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਡੀ ਇੱਕ ਨਾ ਸੁਣੀ। ਇੱਕ ਮੇਰਾ ਦੋਸਤ ਆਈਏਐਸ ਅਫਸਰ ਡੀਸੀ ਰਿਟਾਇਰ ਹੋਇਆ, ਉਹਨੇ ਮੈਨੂੰ ਸਪੈਸ਼ਲ ਬੁਲਾ ਕੇ ਗੱਲ ਕਹੀ ਕਿ ਮਹਿਤੋ ਸਾਹਿਬ, ਇੱਕ ਤੁਹਾਨੂੰ ਜ਼ਰੂਰੀ ਗੱਲ ਕਹਿਣੀ ਹੈ, ਜੇ ਤੁਸੀਂ ਪ੍ਰਬੰਧ ਕਰ ਦਵੋ ਤਾਂ ਬਹੁਤ ਵਧੀਆ ਗੱਲ ਹੋ ਗਈ। ਮੈਂ ਕਿਹਾ ਜੀ ਦੱਸੋ ਕੀ ਹੁਕਮ ਹੈ? ਕਹਿੰਦੇ ਵੀ ਜੇ ਕੇਜਰੀਵਾਲ ਪੰਜਾਬ ਦੇ ਵਿੱਚ ਜਿੱਤ ਜਾਂਦਾ ਹੈ ਤਾਂ ਘੱਟੋ ਘੱਟ ਜੇ ਜ਼ਿਆਦਾ ਨਹੀਂ ਪੰਜਾਹ ਸਾਲ ਪੰਜਾਬ ਪਿੱਛੇ ਜਾਊਗਾ, ਤੇ ਉਹ ਅੱਜ ਸਾਡੇ ਸਾਹਮਣੇ ਹੋ ਰਿਹਾ। ਝਾੜੂ ਵਾਲੇ ਨੇ ਹਜ਼ਾਰ ਰੁਪਇਆ ਬੀਬੀਆਂ ਦਾ ਵਾਅਦਾ ਕੀਤਾ, ਢਾਈ ਸਾਲ ਹੋ ਗਏ, ਤੇਤੀ ਹਜ਼ਾਰ ਰੁਪਇਆ ਕੱਲੀ ਕੱਲੀ ਦਾ ਬਣਦਾ। ਕਿਸੇ ਨੂੰ ਕੋਈ ਇੱਕ ਪੈਸਾ ਆਇਆ ਹੋਵੇ ਤਾਂ ਕਹਿ ਸਕਦਾ। ਘਰ ਘਰ ਨੌਕਰੀ ਦੀ ਗੱਲ ਚੱਲੀ, ਤਿੰਨ ਮੁੱਦਿਆਂ ਦੇ ਉੱਤੇ ਆਪ ਸਰਕਾਰ ਹੋਂਦ ਵਿੱਚ ਆਈ। ਬੀਬੀਆਂ ਨੂੰ ਹਜ਼ਾਰ ਰੁਪਇਆ, ਘਰ ਘਰ ਨੌਕਰੀ ਤੇ ਭ੍ਰਿਸ਼ਟਾਚਾਰੀ ਖਤਮ ਕਰਾਂਗੇ। ਨਾ ਘਰ ਘਰ ਨੌਕਰੀ ਹੋਈ, ਨਾ ਭ੍ਰਿਸ਼ਟਾਚਾਰੀ ਖਤਮ ਹੋਈ, ਸਗੋਂ ਵੱਧ ਗਈ ਹੈ। ਜਦੋਂ ਕਿਸੇ ਥਾਣੇ ਕਚਹਿਰੀ 'ਚ ਆਮ ਪਬਲਿਕ ਜਾਂਦੀ ਹੈ ਤਾਂ ਉਹਦਾ ਖੂਨ ਨਿਚੋੜਿਆ ਜਾਂਦਾ ਹੈ ਤੇ ਧੱਕੇ ਦੇ ਨਾਲ ਕਈ ਵਾਰ ਤਾਂ ਸਾਨੂੰ ਇਹੋ ਜਿਹੇ ਵੀ ਹਾਲਾਤ ਪੈਦਾ ਕਰਨੇ ਪੈਂਦੇ ਆ ਕਿ ਮੈਂ ਆਪਣੀ ਟੀਮ ਦੇ ਨਾਲ ਜਦੋਂ ਫਿਰ ਥਾਣੇ 'ਚ ਜਾ ਕੇ ਗੱਲ ਕਰਦੇ ਆ ਤੇ ਫਿਰ ਉਹ ਕਹਿੰਦੇ ਵੀ ਕੋਈ ਨਾ ਜੀ, ਹੁਣ ਗਾਹਾਂ ਨੂੰ ਧਿਆਨ ਰੱਖਾਂਗੇ। ਸੋ ਇਸ ਕਰਕੇ ਇਹ ਸਾਰੇ ਜਦੋਂ ਇੱਕ ਸੌ ਅਠੱਤਰ ਲਾ ਅਫਸਰਾਂ ਦੀਆਂ ਜੋ ਸਰਕਾਰੀ ਵਕੀਲ ਰੱਖਣੇ ਸੀ, ਅਸੀਂ ਕਿਹਾ ਵੀ ਰਿਜ਼ਰਵੇਸ਼ਨ ਦਾ ਕੋਟਾ ਕਿੱਥੇ ਹੈ? ਕਹਿੰਦੇ ਕੋਈ ਕੋਟਾ ਨਹੀਂ ਹੁੰਦਾ। ਅਸੀਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਧਰਨੇ ਲਾਏ, ਮੁਜ਼ਾਹਰੇ ਕੀਤੇ, ਘੜੇ ਭੰਨੇ, ਤਾਂ ਕਿਤੇ ਜਾ ਕੇ ਅਠਵੰਜਾ ਪੋਸਟਾਂ ਲਾਗੂ ਹੋਈਆਂ। ਪਰ ਉਹਨਾਂ ਅਠਵੰਜਾ ਪੋਸਟਾਂ ਨੂੰ ਵੀ ਅੱਜ ਤੱਕ ਭਰਿਆ ਨਹੀਂ। ਕਿਉਂ ਨਹੀਂ ਭਰਿਆ? ਹਾਈ ਕੋਰਟ 'ਚ ਲਿਖ ਕੇ ਦੇ ਦਿੱਤਾ ਕਿ ਲੋਕ ਇਨਐਫੀਸ਼ੀਐਂਟ ਨੇ, ਨਲਾਇਕ ਨੇ। ਆਪਾਂ ਲੋਕ ਕਿੱਥੇ ਖੜੇ ਆ? ਤੁਹਾਨੂੰ ਕੋਈ ਤਾਂ ਕਹੇ ਵੀ ਤੁਸੀਂ ਚੰਗੇ ਹੋ, ਕੋਈ ਤਾਂ ਕਹੇ ਵੀ ਤੁਸੀਂ ਵਧੀਆ ਹੈ, ਵੀ ਸਾਨੂੰ ਤੁਸੀਂ ਰਾਜ ਭਾਗ ਦਿੱਤਾ ਹੈ। ਇੱਕ ਸਾਨੂੰ ਪੈਰਾਂ ਦੇ ਜੁੱਤੀਆਂ ਦੱਸਦਾ, ਇੱਕ ਸਾਨੂੰ ਗਧੇ ਦੱਸਦਾ ਤੇ ਇੱਕ ਸਾਨੂੰ ਨਲਾਇਕ ਤੇ ਇਨਐਫੀਸ਼ੀਐਂਟ ਲੋਕ ਦੱਸਦੇ ਆ। ਜੇ ਕਿਸੇ ਨੂੰ ਲੱਗੇ ਵੀ ਮੈਂ ਝੂਠ ਬੋਲਦਾ, ਲੈਕਚਰਬਾਜ਼ੀ ਕਰਦਾ ਹਾਂ, ਹਾਈ ਕੋਰਟ ਦੇ ਵਿੱਚ ਲਿਖਿਆ ਹੋਇਆ ਦਿੱਤਾ ਹੋਇਆ ਇਹਨਾਂ ਨੇ, ਝਾੜੂ ਵਾਲਿਆਂ ਨੇ। ਤੇ ਜਿਹੜੇ ਘੋੜਿਆਂ ਤੇ ਗਧਿਆਂ ਦੀ ਗੱਲਬਾਤ ਹੈ, ਇਹ ਵੀ ਅਖਬਾਰਾਂ 'ਚ ਆਮ ਆਉਂਦੀ ਹੈ। ਜੇ ਕਿਸੇ ਨੇ ਦੇਖਣੇ ਹੋਣ ਤਾਂ ਸਾਡੇ ਕੋਲ ਵੀਡੀਓ ਵੀ ਚੈੱਕ ਕਰ ਸਕਦਾ ਹੈ। ਅੱਜ ਤੱਕ ਜੇ ਅਸੀਂ ਇਹਨਾਂ ਸਰਕਾਰਾਂ ਨੂੰ ਰਾਜ ਭਾਗ ਲੈ ਕੇ ਦਿੱਤਾ ਤਾਂ ਵੀ ਪੈਰਾਂ ਦੇ ਜੁੱਤੀਆਂ ਤੇ ਗਧੇ ਹੈ। ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ। ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਔਲਾਦ ਹੈ ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ। ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਬਾਬਾ ਬਚਿੱਤਰ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਦੀਪ ਸਿੰਘ ਦੇ ਔਲਾਦਾਂ ਅਸੀਂ। ਪਰ ਸਾਨੂੰ ਅੱਜ ਵੀ ਗੁਰੂ ਸਾਹਿਬ ਪਾਤਸ਼ਾਹੀਆਂ ਬਖਸ਼ ਕਰ ਰਹੇ ਨੇ, ਕਲਗੀਆਂ ਦੇ ਰਹੇ ਨੇ। ਅੱਜ ਵੀ ਅਸੀਂ ਕਾਂਗਰਸ ਦੇ ਲਈ ਪੈਰਾਂ ਦੀ ਜੁੱਤੀਆਂ ਤੇ ਗਧੇ ਹਾਂ। ਇਹਦੇ ਬਾਰੇ ਸਾਨੂੰ ਸੋਚ ਲੈਣਾ ਚਾਹੀਦਾ। ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜਿਹੜੇ ਕਹਿੰਦੇ ਤੁਹਾਡਾ ਫਾਹਾ ਹੀ ਵੱਢ ਦੇਣਾ, ਤੁਹਾਨੂੰ ਨਿਬੇੜੇ ਦੇਣਾ, ਕਹਿੰਦੇ ਤੁਹਾਡਾ ਸੰਵਿਧਾਨ ਹੀ ਖਤਮ ਕਰ ਕਰ ਦੇਣਾ, ਜਿਹਦੇ ਤੁਸੀਂ ਟਾਹਰਾਂ ਮਾਰਦੇ ਹੋ। ਇਹ ਸੰਵਿਧਾਨ ਡਾਕਟਰ ਅੰਬੇਦਕਰ ਸਾਹਿਬ ਨੇ ਆਪਣੇ ਚਾਰ ਪੁੱਤ, ਇੱਕ ਆਪਣੇ ਘਰ ਵਾਲੀ ਸਾਡੇ ਲੋਕਾਂ ਦੇ ਲੇਖੇ ਲਾਈ ਹੈ, ਤਾਂ ਇਸ ਸੰਵਿਧਾਨ ਦੇ ਵਿੱਚ ਸਹੂਲਤਾਂ ਸਾਰੇ ਲੋਕਾਂ ਨੂੰ ਲੈ ਕੇ ਦਿੱਤੀਆਂ ਨੇ। ਅਠਾਰਾਂ ਅਗਸਤ ਉੱਨੀ ਸੌ ਬੱਤੀ ਨੂੰ ਜਦੋਂ ਲੰਡਨ ਦੇ ਵਿੱਚ ਕਾਨਫਰੰਸ ਹੋਣੀ ਸੀ, ਡਾਕਟਰ ਸਾਹਿਬ ਹਵਾਈ ਅੱਡੇ ਤੇ ਬੈਠੇ ਆ, ਪਿੱਛੇ ਉਹਨਾਂ ਦਾ ਭਰਾ ਆਇਆ। ਭਰਾ ਨੇ ਆ ਕੇ ਕਿਹਾ ਕਿ ਡਾਕਟਰ ਸਾਹਿਬ, ਅੱਜ ਤੁਸੀਂ ਮੀਟਿੰਗ ਤੇ ਨਾ ਜਾਇਓ। ਕਹਿੰਦੇ ਕੀ ਹੋਇਆ? ਕਹਿੰਦੇ ਤੁਹਾਡਾ ਮੁੰਡਾ ਮਰ ਗਿਆ, ਤੁਹਾਡਾ ਬੇਟਾ ਚੜ੍ਹਾਈ ਕਰ ਗਿਆ। ਹਰ ਇੱਕ ਮਾਂ ਪਿਓ ਨੂੰ ਦੁੱਖ ਲੱਗਦਾ ਜਦੋਂ ਕਿਸੇ ਦੇ ਧੀ ਪੁੱਤ ਦੇ ਨਾਲ ਕੋਈ ਅਣਹੋਣੀ ਹੁੰਦੀ ਹੈ। ਕੁਝ ਸਮਾਂ ਬੈਠਣ ਤੋਂ ਬਾਅਦ ਡਾਕਟਰ ਸਾਹਿਬ ਆਪਣੇ ਭਰਾ ਨੂੰ ਕਹਿੰਦੇ ਆ ਕਿ ਤੂੰ ਜਾ ਕੇ ਉਹਦਾ ਸੰਸਕਾਰ ਕਰ ਦੇ, ਜੇ ਮੈਂ ਅੱਜ ਲੰਡਨ ਦੇ ਵਿੱਚ ਨਾ ਗਿਆ, ਭਾਰਤ ਦੇ ਕਰੋੜਾਂ ਲੋਕ ਮਰ ਜਾਣਗੇ, ਆਪਾਂ ਸਾਰੇ ਮਰ ਜਾਂਦੇ। ਕਿਉਂ ਮਰ ਜਾਂਦੇ? ਕਿਉਂਕਿ ਉਸ ਦਿਨ ਸਾਡੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਇਹ ਹੱਕ ਹਕੂਕ ਮਿਲੇ ਜਿਨ੍ਹਾਂ ਦੇ ਸਿਰ ਦੇ ਉੱਤੇ ਅਸੀਂ ਅੱਜ ਬੋਲਦੇ ਹਾਂ। ਉਸੇ ਦਿਨ ਵੋਟ ਦਾ ਹੱਕ ਮਿਲਿਆ, ਉਸੇ ਦਿਨ ਸਾਨੂੰ ਜ਼ਮੀਨਾਂ ਲੈਣ ਦਾ ਹੱਕ ਹੋਇਆ, ਉਸੇ ਦਿਨ ਸਾਨੂੰ ਨੌਕਰੀਆਂ ਕਰਨ ਦਾ ਪ੍ਰਬੰਧ ਹੋਇਆ, ਉਸੇ ਦਿਨ ਅਸੀਂ ਪੜ੍ਹਨ ਦੇ ਲਾਇਕ ਹੋਏ। ਇਹ ਉਸ ਦਿਨ ਦੀਆਂ ਗੱਲਾਂ ਬਾਤਾਂ ਨੇ। ਦੋ ਵੋਟਾਂ ਦਾ ਹੱਕ ਡਾਕਟਰ ਅੰਬੇਦਕਰ ਸਾਹਿਬ ਨੇ ਲੈ ਕੇ ਦਿੱਤਾ। ਇੱਕ ਵੋਟ ਕਾਂਗਰਸ ਨੇ ਮਰਨ ਵਰਤ ਰੱਖ ਕੇ ਤੁੜਵਾਤੀ, ਦੂਜੀ ਵੋਟ ਅਸੀਂ ਆਪਣੇ ਆਪ, ਕੋਈ ਆਇਆ, ਲੈ ਚਾਚਾ ਵੋਟ ਤੇ ਖੂਹ ਬਣਾਉਣਾ, ਚੱਕ ਤੇਰੀ ਉਹ ਹੈ। ਕੋਈ ਹੋਰ ਆਇਆ, ਚੱਕ ਚਾਚਾ ਵੋਟ ਦਾ ਕੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਇਸ ਵੋਟ ਦੇ ਨਾਲ ਕੀ ਕੁਝ ਹੁੰਦਾ। ਇਸ ਵੋਟ ਦੇ ਨਾਲ ਤੁਹਾਡੇ ਬੱਚਿਆਂ ਦੀ ਵਧੀਆ ਪੜ੍ਹਾਈ ਹੋਣੀ ਹੈ। ਇਸ ਵੋਟ ਦੇ ਨਾਲ ਤੁਹਾਡੇ ਬੱਚਿਆਂ ਲਈ ਵਧੀਆ ਸਹੂਲਤਾਂ ਹੋਣੀਆਂ ਨੇ। ਇਸ ਵੋਟ ਦੇ ਨਾਲ ਤੁਹਾਡੀਆਂ ਸਿਹਤ ਸਹੂਲਤਾਂ, ਹਸਪਤਾਲਾਂ ਦਾ ਵਧੀਆ ਪ੍ਰਬੰਧ ਹੋਣਾ। ਇਸ ਵੋਟ ਦੇ ਨਾਲ ਜਿਹੜੇ ਬੱਚੇ ਪੜ੍ਹੇ ਲਿਖੇ M A, B A, L L B, BTech, MTech ਕਰੀ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਕਰਨ ਦਾ ਪ੍ਰਬੰਧ ਇਸ ਵੋਟ ਨੇ ਕਰਨਾ ਤੇ ਉਹਨਾਂ ਨੂੰ ਆਪਣੇ ਬਿਜ਼ਨਸ ਦੇ ਵਿੱਚ ਸੈੱਟ ਕਰਨਾ ਇਸ ਵੋਟ ਨੇ ਕਰਨਾ। ਭਾਰਤ ਨੂੰ ਵਿਕਾਸ ਦੇ ਲੀਹਾਂ ਤੇ ਤੋਰਨਾ ਇਹ ਉਸ ਵੋਟ ਨੇ ਕਰਨਾ, ਜਿਹੜੀ ਅਸੀਂ ਐਵੇਂ ਚੱਕ ਕੇ ਧੱਕੇ ਨਾਲੇ ਚੱਕ ਚਾਚਾ ਜਿਹੜਾ ਆਇਆ ਉਹਨੂੰ ਫੜਾਤੀ, ਜਿਹੜੇ ਸੱਚੀਆਂ ਨੇ। ਇੱਕ ਛੋਟੀ ਜਿਹੀ ਉਦਾਹਰਨ ਦਵਾਂ ਕਿ ਉਸ ਸਮੇਂ ਦੇ ਵਿੱਚ ਪੁਲਿਸ ਦੀ ਭਰਤੀ ਹੋਣੀ ਸੀ, ਜਿਹਦੇ ਵਿੱਚ ਮੈਟ੍ਰਿਕ ਦੀ ਕੁਆਲੀਫਿਕੇਸ਼ਨ ਰੱਖੀ ਗਈ, ਦਸਵੀਂ ਪਾਸ ਰੱਖੇ ਗਏ। ਦਸਵੀਂ ਪਾਸ ਦੇ ਮੁੰਡਿਆਂ ਨੇ ਭਰਤੀ ਕੀਤਾ ਗਿਆ। ਭਰਤੀ ਕਰਨ ਤੋਂ ਬਾਅਦ ਪੋਸਟਾਂ ਫਿਰ ਵੀ ਖਾਲੀ ਬਚ ਗਈਆਂ। ਕਹਿੰਦੇ ਪੋਸਟਾਂ ਖਾਲੀ ਪਈਆਂ, ਹੁਣ ਕੀ ਕਰੀਏ? ਕਹਿੰਦੇ ਦਸਵੀਂ ਵਾਲੇ ਮੁੰਡੇ ਰੱਖੋ। ਕਹਿੰਦੇ ਮੁੰਡੇ ਨਹੀਂ ਮਿਲਦੇ। ਕਹਿੰਦੇ ਫੇਰ? ਕਹਿੰਦੇ ਅੱਠਵੀਂ ਪਾਸ ਵਾਲੇ ਰੱਖ ਲਓ। ਸਰਕਾਰ ਕੋਲ ਪਾਵਰ ਹੁੰਦੀ ਹੈ, ਜਿਹਨੂੰ ਮਰਜ਼ੀ ਨੌਕਰੀ ਤੇ ਰੱਖ ਲਵੇ। ਮੈਡੀਕਲ ਕਾਲਜ, ਯੂਨੀਵਰਸਿਟੀਆਂ ਖੋਲੇ, ਮਕਾਨ ਬਣਾ ਕੇ ਦਿੱਤੇ ਗਰੀਬਾਂ ਨੂੰ, ਸੱਠ ਲੱਖ ਏਕੜ ਜ਼ਮੀਨ ਗਰੀਬਾਂ 'ਚ ਵੰਡੀ, ਜਿਹਦੇ ਵਿੱਚ ਤਿੰਨ ਭਰਾ ਬਸੇ ਪਠਾਣਾ ਦੇ ਵਿੱਚ ਜੱਟ ਭਰਾ ਨੇ। ਅਸੀਂ ਉਹਨਾਂ ਦੇ ਘਰ ਗਏ, ਐਸੇ ਤਰ੍ਹਾਂ ਵੋਟਾਂ ਬਾਰੇ ਗੱਲਬਾਤ ਕਰਦੇ ਸੀ ਬਾਈ ਦੇ ਵਿੱਚ। ਅਸੀਂ ਕਿਹਾ ਵੀ ਤੁਸੀਂ, ਕਹਿੰਦੇ ਅਸੀਂ ਯੂਪੀ ਤੋਂ ਆਏ ਹੋਏ ਆ ਤਿੰਨੇ ਭਰਾ। ਅਸੀਂ ਕਿਹਾ ਵੀ ਤੁਹਾਨੂੰ ਵੀ ਜ਼ਮੀਨ ਮਿਲੀ ਹੋਣੀ? ਕਹਿੰਦੇ ਤਿੰਨਾਂ ਨੂੰ ਤਿੰਨ ਤਿੰਨ ਕਿੱਲੇ ਮਿਲਿਆ। ਇੱਕ ਪੰਡਤ ਜੀ ਹੈ, ਗਿੱਲ ਰੋਡ ਤੇ ਮੰਦਰ ਹੈ, ਸਰਦਾਰ ਅਮਰੀਕ ਸਿੰਘ ਸਾਡੇ ਵਿੱਚ ਬੈਠੇ, ਜੇ ਕਿਸੇ ਨੂੰ ਸ਼ੱਕ ਹੋਵੇ, ਉਹ ਕਿਸੇ ਨੂੰ ਰਾਮ ਰਾਮ ਨਹੀਂ ਕਹਿੰਦਾ। ਪੰਡਤ ਪੁਜਾਰੀ ਮੰਦਰ ਦਾ ਕਿਸੇ ਨੂੰ ਰਾਮ ਰਾਮ ਨਹੀਂ ਕਹਿੰਦਾ। ਜਦੋਂ ਬਹੁਜਨ ਸਮਾਜ ਪਾਰਟੀ ਵਾਲੇ ਜਾਂਦੇ ਆ, ਉਹ ਕਹਿੰਦਾ ਜੈ ਭੀਮ ਜੈ ਭਾਰਤ। ਕਿਉਂ ਕਹਿੰਦਾ? ਕਹਿੰਦਾ ਤਿੰਨ ਕਿੱਲੇ ਮੈਨੂੰ ਵੀ ਦਿੱਤੇ ਆ। ਬਹੁਜਨ ਸਮਾਜ ਪਾਰਟੀ ਦੇ ਵਿੱਚ ਜਾਤ ਪਾਤ ਦਾ ਕੋਈ ਰੌਲਾ ਨਹੀਂ ਹੈ, ਜਿਹੜਾ ਮਰਜ਼ੀ ਆਵੇ ਪਰ ਕੰਮ ਕਰੇ ਪਾਰਟੀ ਦੇ ਵਿੱਚ ਆ ਕੇ। ਸਾਡੀ ਸੋਚ ਗੁਰੂਆਂ ਦੀ ਸੋਚ ਹੈ। ਉਸੇ ਸੋਚ ਨੂੰ ਮੁੱਖ ਰੱਖ ਕੇ ਭੈਣ ਜੀ ਨੇ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਪਾਰਟੀ ਬਣਾਈ ਹੈ। ਮੈਡੀਕਲ ਕਾਲਜ ਖੋਲੇ ਗਏ, ਯੂਨੀਵਰਸਿਟੀਆਂ ਖੋਲੀਆਂ ਗਈਆਂ। ਤੁਹਾਨੂੰ ਯੂਪੀ ਦਾ ਭਈਆ ਨਜ਼ਰ ਨਹੀਂ ਆਉਂਦਾ ਪੰਜਾਬ 'ਚ।
ਯੂਪੀ ਦਾ ਭਈਆ ਪੰਜਾਬ 'ਚ ਨਜ਼ਰ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਬਈ ਇਹ ਹੈਗੇ ਨੇ, ਯੂਪੀ ਵਾਲੇ ਨਹੀਂ ਹੈ। ਕਿਉਂ ਨਹੀਂ ਹੈ? ਬਿਹਾਰੀ ਨੇ, ਉੱਤਰਾਖੰਡ ਦੇ ਨੇ, ਝਾਰਖੰਡ ਦੇ ਨੇ, ਐਮਪੀ ਦੇ ਨੇ। ਯੂਪੀ ਵਾਲਾ ਕਿਉਂ ਨਹੀਂ ਆਉਂਦਾ? ਜਿਹੜੇ ਉਰੇ ਦਿਹਾੜੀਆਂ ਕਰਨ ਆਉਂਦੇ ਸੀ, ਉਹ ਜਦੋਂ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਯੂਪੀ ਚ ਆਇਆ, ਉੱਥੇ ਜਾ ਕੇ ਬਿਜ਼ਨਸ ਉਹਨਾਂ ਦੇ ਖੋਲ੍ਹਤੇ, ਜਿਹੜੇ ਅੱਜ ਫੈਕਟਰੀਆਂ ਦੇ ਮਾਲਕ ਬਣੇ ਹੋਏ ਨੇ, ਮਿੱਲਾਂ ਦੇ ਮਾਲਕ ਬਣੇ ਹੋਏ ਨੇ, ਆਪਣਾ ਕੰਮ ਕਾਰ, ਆਪਣਾ ਕਾਰੋਬਾਰ ਚਲਾ ਰਹੇ ਨੇ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆਂ, ਸਾਰਿਆਂ ਤੋਂ ਬੜੀ ਪੋਸਟ ਹੁੰਦੀ ਹੈ ਆਈਏਐਸ ਤੇ ਪੀਸੀਐਸ, ਆਈਐਫਐਸ, ਆਈਪੀਐਸ ਦੇ। ਇਹ ਉਹ ਕੋਰਸ ਨੇ, ਇਹ ਉਹ ਕੋਚਿੰਗਾਂ ਨੇ ਜਿਨ੍ਹਾਂ ਦੇ ਵਿੱਚੋਂ ਡੀਸੀ, ਡਾਇਰੈਕਟਰ, ਐਸਡੀਐਮ, ਜੱਜ ਵਗੈਰਾ ਲੱਗਦੇ ਨੇ। ਇਹ ਉਹ ਕੋਰਸ ਨੇ ਜਿਹੜੇ ਭੈਣ ਜੀ ਨੇ ਯੂਪੀ ਦੇ ਵਿੱਚ ਫ੍ਰੀ ਕੋਚਿੰਗਾਂ ਖੋਲ੍ਹੀਆਂ ਨੇ। ਇੱਥੇ ਪੰਜਾਬ ਦੇ ਵੱਡੇ ਵੱਡੇ ਸਰਦਾਰ ਲੈਂਡਲਾਰਡ ਮੁੱਛਾਂ ਨੂੰ ਵੱਟ ਦਿੰਦੇ ਫਿਰਦੇ ਨੇ। ਸਿੱਖੀ ਧਰਮ ਦੇ ਵਿੱਚ ਕਦੇ ਕਿਸੇ ਨੂੰ ਕੋਚਿੰਗ ਫ੍ਰੀ ਨਹੀਂ ਦਿੱਤੀ ਅੱਜ ਤੱਕ। ਜੇ ਕਿਸੇ ਨੇ ਦਿੱਤੀ ਹੋਵੇ ਤਾਂ ਕਹਿ ਸਕਦਾ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਵੀ ਅਹ, ਹਦਾਇਤਾਂ ਦੇ ਆਧਾਰ ਦੇ ਉੱਤੇ ਰ- ਰੱਖਿਆ ਜਾਂਦਾ ਹੈ ਕਿ ਸਿੱਖ ਹੋਣਾ ਚਾਹੀਦਾ ਜੀ, ਇਹ ਬਾਲ ਨਹੀਂ ਕੱਟੇ ਹੋਣੇ ਚਾਹੀਦੇ ਜੀ। ਯੂਪੀ ਦੇ ਵਿੱਚ ਜਿੰਨੀ ਵੀ ਕੋਚਿੰਗ ਦਿੱਤੀ ਗਈ ਆ, ਕਿਸੇ ਨਾਲ ਕੋਈ ਮਤਲਬ ਨਹੀਂ, ਨਾ ਕਿਸੇ ਧਰਮ ਦੀ ਗੱਲ ਹੈ, ਨਾ ਕਿਸੇ ਜਾਤ ਦੀ ਗੱਲ ਹੈ। ਜੇ ਬੱਚਾ ਪੜ੍ਹਨ ਵਾਲਾ ਲਾਇਕ ਬੱਚਾ, ਉਹ ਆ ਕੇ ਫ੍ਰੀ ਕੋਚਿੰਗ ਹੁਣ ਵੀ ਕਰਦਾ ਉੱਥੇ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ, ਇੱਕੋ ਗੱਲ ਤੇ ਇੱਕੋ ਗੱਲ ਤੇ ਜ਼ੋਰ ਲੋਕਾਂ ਨੇ ਦੇ ਦਿੱਤਾ ਬਹੁਜਨ ਸਮਾਜ ਪਾਰਟੀ ਦਾ ਕਿ ਇਹ ਤਾਂ ਛੋਟੇ ਲੋਕਾਂ ਦੀ ਪਾਰਟੀ ਹੈ, ਛੋਟੇ ਚਮਾਰਾਂ ਦੀ ਪਾਰਟੀ ਹੈ। ਭੁੱਲ ਜਾਓ, ਯੂਪੀ ਦੇ ਵਿੱਚ ਠਾਕਰਾਂ ਨੂੰ ਟਿਕਟਾਂ ਦਿੱਤੀਆਂ ਨੇ, ਯੂਪੀ ਦੇ ਵਿੱਚ ਮੁਸਲਮਾਨਾਂ ਨੂੰ ਟਿਕਟਾਂ ਦਿੱਤੀਆਂ ਨੇ, ਯੂਪੀ ਦੇ ਵਿੱਚ ਪੰਡਤਾਂ ਨੂੰ ਟਿਕਟਾਂ ਦਿੱਤੀਆਂ ਨੇ, ਯੂਪੀ 'ਚ ਕਿਸਾਨਾਂ ਨੂੰ ਟਿਕਟਾਂ ਦਿੱਤੀਆਂ ਨੇ ਤੇ ਜਿਹੜੇ ਜਿੱਤ ਕੇ ਗਏ ਨੇ ਉਹਨਾਂ ਨੂੰ ਸੰਵਿਧਾਨ ਦੇ ਅਨੁਸਾਰ ਮੰਤਰੀ ਪਦ ਵੀ ਦਿੱਤੇ ਨੇ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਆਓ ਰਲ ਮਿਲ ਕੇ ਆਪਾਂ ਸਾਰੇ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਲੈ ਕੇ ਆਈਏ ਤੇ ਬੱਚਿਆਂ ਦਾ ਪ੍ਰਬੰਧ ਕਰੀਏ। ਭਾਰਤੀ ਕਿਸਾਨ ਯੂਨੀਅਨ ਨੇ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ ਹੈ। ਕਿਉਂ ਦਿੱਤਾ ਹੈ? ਇਸ ਕਰਕੇ ਦਿੱਤਾ ਹੈ ਕਿ ਜਦੋਂ ਮਹਿੰਦਰ ਸਿੰਘ ਟਿਕੈਤ ਯੂਪੀ ਦੇ ਵਿੱਚ, ਰਕੇਸ਼ ਟਿਕੈਤ ਦਾ ਪਿਤਾ ਜੋ ਸਾਰਿਆਂ ਯੂਨੀਅਨ ਦਾ ਕਿਸਾਨਾਂ ਦਾ ਪ੍ਰਧਾਨ ਹੈ, ਉਹਦਾ ਪਿਓ ਮਹਿੰਦਰ ਸਿੰਘ ਟਿਕੈਤ ਸੀ ਯੂਪੀ ਦੇ ਵਿੱਚ। ਜਦੋਂ ਭੈਣ ਜੀ ਮੁੱਖ ਮੰਤਰੀ ਬਣੀ ਤਾਂ ਉਹਨੇ ਐਲਾਨ ਕਰਤਾ ਵੀ ਅਸੀਂ ਹੜਤਾਲ ਕਰ ਰਹੇ ਹਾਂ। ਭੈਣ ਜੀ ਨੇ ਬੁਲਾਇਆ, ਪੁੱਛਿਆ ਵੀ ਦੱਸੋ ਟਿਕੈਤ ਸਾਹਿਬ, ਕੀ ਗੱਲ ਹੋਈ ਹੈ, ਕਿਉਂ ਧਰਨੇ ਲਾਉਣੇ ਆ ਤੁਸੀਂ? ਕਹੇ ਜੀ ਗੰਨੇ ਵਾਲੇ ਸਾਡਾ ਰੇਟ ਨਹੀਂ ਵਧਾ ਰਹੇ। ਕਹੇ ਦੱਸੋ ਕਿੰਨਾ ਵਧਾਉਣਾ ਹੈ? ਕਹੇ ਜੀ ਦਸ ਰੁਪਏ ਵਧਾ ਦਿਓ। ਕਹਿੰਦੇ ਵੀਹ ਵਧਾਤੇ, ਵੀਹ ਰੁਪਏ ਰੇਟ ਤੇ ਵਧਾਏ ਗਏ। ਕਹਿੰਦੇ ਹੋਰ ਦੱਸੋ। ਕਹਿੰਦੇ ਗੰਨੇ ਦੇ ਪੈਸੇ ਨਹੀਂ ਦੇ ਰਹੇ ਮਿੱਲਾਂ ਵਾਲੇ ਕਈ ਦੋ ਸਾਲਾਂ ਤੋਂ। ਚੌਵੀ ਘੰਟੇ ਦੇ ਅੰਦਰ ਅੰਦਰ ਆਰਡਰ ਕਰਤੇ ਭੈਣ ਜੀ ਨੇ ਕਿ ਜੇ ਚੌਵੀ ਘੰਟੇ ਚ ਕਿਸਾਨਾਂ ਦੇ ਪੈਸੇ ਨਾ ਦਿੱਤੇ, ਤੁਹਾਡੀਆਂ ਮਿੱਲਾਂ ਸੀਲ ਕਰ ਦੂੰਗੀ। ਉਹਨੇ ਕਿਸਾਨਾਂ ਨੂੰ ਤਾਂ ਇਸ ਕਰਕੇ ਮਹਿੰਦਰ ਸਿੰਘ ਟਿਕੈਤ ਹੋਣੀ ਅੱਜ ਤੱਕ ਉਹਨਾਂ ਦਾ ਬੇਟਾ ਵੀ ਬਹੁਜਨ ਸਮਾਜ ਪਾਰਟੀ ਦਾ ਸਮਰਥਨ ਕਰ ਰਹੇ ਨੇ।
ਜਿਹੜੇ ਅੱਜ ਕਿਸਾਨ ਪਿੱਛੇ ਵੀ ਧਰਨੇ ਲਾਏ ਬੀਜੇਪੀ ਸਰਕਾਰ ਦੇ ਖਿਲਾਫ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤੇ ਹੁਣ ਵੀ ਫੇਰ ਦੁਬਾਰਾ ਧਰਨੇ ਚੱਲ ਰਹੇ ਨੇ। ਆਪਾਂ ਜਾਈਏ ਸ਼ੰਭੂ ਬਾਰਡਰ ਦੇ ਉੱਤੇ, ਹੁਣ ਵੀ ਲੋਕਾਂ ਨੂੰ ਆਲੇ ਦੁਆਲੇ ਦੇ ਹੋ ਕੇ ਫੇਰ ਕਿਤੇ ਜਾ ਕੇ ਹਰਿਆਣੇ ਦੇ ਵਿੱਚ ਵੜਨਾ ਪੈਂਦਾ। ਉਹ ਧਰਨੇ ਜਿਹੜੇ ਲਾ ਰਹੇ ਨੇ ਐਮਐਸਪੀ ਤੇ ਸਵਾਮੀਨਾਥਨ ਦੀ ਰਿਪੋਰਟ ਪਿੱਛੇ, ਭੈਣ ਕੁਮਾਰੀ ਮਾਇਆਵਤੀ ਜਦੋਂ ਮੁੱਖ ਮੰਤਰੀ ਬਣੀ ਹੈ, ਪਹਿਲੀ ਸੱਟੇ ਐਮਐਸਪੀ ਲਾਗੂ ਕੀਤੀ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਹੈ। ਬਹੁਤੇ ਜੱਟਾਂ ਨੂੰ, ਕਿਸਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਵਾਮੀਨਾਥਨ ਦੀ ਰਿਪੋਰਟ ਹੁੰਦੀ ਕੀ ਹੈ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਆਓ ਰਲ ਮਿਲ ਕੇ ਆਪਾਂ ਸਾਰੇ ਬਹੁਜਨ ਸਮਾਜ ਪਾਰਟੀ ਦਾ ਸਾਥ ਦਈਏ। ਸਾਰਿਆਂ ਨੂੰ, ਸਾਰਿਆਂ ਦੀ ਗੱਲ, ਇਹ ਪਾਰਟੀ ਇੱਕੋ ਇੱਕ ਪਾਰਟੀ ਹੈ, ਬਹੁਜਨ ਸਮਾਜ ਪਾਰਟੀ, ਜਿਹੜੇ ਸਾਰੇ ਲੋਕਾਂ ਦੀ ਗੱਲ ਕਰਦੀ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਆਓ ਉਸ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਤਾਈਏ ਤੇ ਮੈਨੂੰ ਵੀ ਇਸ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਮਾਣ ਦਿਓ। ਬਾਕੀ ਦੇ ਜਿੰਨੇ ਵੀ ਕੈਂਡੀਡੇਟ, ਅਮਰ ਸਿੰਘ ਹੋਇਆ, ਗੇਜਾ ਰਾਮ ਹੋਇਆ, ਜੇਪੀ ਹੋਇਆ ਤੇ ਇੱਕ ਮਾਨ ਅਕਾਲੀ ਦਲ ਜਤਿੰਦਰ ਸਿੰਘ ਜਤਿੰਦਰ ਸਿੰਘ ਬਿੱਟੂ ਹੋਇਆ, ਰਾਜ ਜਤਿੰਦਰ ਸਿੰਘ ਬਿੱਟੂ, ਤੇ ਕੱਲ ਮੈਨੂੰ ਮਿਲਿਆ, ਸਾਡੇ ਡੀਸੀ ਦੇ ਵਿੱਚ ਮੀਟਿੰਗ ਸੀ, ਮੈਂ ਉਹਨੂੰ ਮੈਨੂੰ ਦੇਖ ਕੇ ਖੜਾ ਹੋ ਗਿਆ। ਪਿਛਲੀ ਵਾਰੀ ਮੇਰੇ ਮਿੰਨਤਾਂ ਕਰੀਆਂ ਨੇ ਕਿ ਮੈਨੂੰ ਯਾਰ ਐਮਐਲਏ ਦੀ ਟਿਕਟ ਦਵਾ ਦੇ, ਤੇ ਅਸੀਂ ਕੋਸ਼ਿਸ਼ ਵੀ ਕੀਤੀ। ਚਲੋ ਹੁਣ ਮਾਨ ਅਕਾਲੀ ਦਲ ਦੇ ਵਿੱਚ ਚਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਬਿਕਰਮਜੀਤ ਸਿੰਘ ਖਾਲਸਾ, ਜਿਹੜਾ ਕਦੇ ਦਿਖਿਆ ਹੀ ਨਹੀਂ ਹੈ ਲੋਕਾਂ ਨੂੰ, ਜਦੋਂ ਖੰਨੇ ਦਾ ਐਮਐਲਏ ਹੁੰਦਾ ਸੀ, ਕਿਸੇ ਦਾ ਡੱਕਾ ਨਹੀਂ ਤੋੜ ਕੇ ਦਿੱਤਾ ਹੈ। ਜੇ ਕਿਸੇ ਨੂੰ ਇਹਨੂੰ ਉਹਦੇ ਬਾਅਦ ਚ ਰਾਏਕੋਟ ਦਾ ਇੰਚਾਰਜ ਲਾਇਆ ਗਿਆ, ਰਾਏਕੋਟ ਦੇ ਲੋਕ ਅੱਜ ਵੀ ਇਹਦੇ ਨਾਲ ਬਰਖਲਾਫ ਦੇ ਵਿਰੋਧ ਨੇ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਅਕਾਲੀ ਦਲ ਜਿੱਤਦਾ ਵੀ ਮੰਨ ਲਓ, ਤਾਂ ਇਹ ਬੀਜੇਪੀ ਦੇ ਨਾਲ ਜਾਣਗੇ। ਇੱਕੋ ਹੀ ਥੈਲੀ ਦੇ ਚੱਟੇ ਵੱਟੇ ਨੇ, ਕਿਸੇ ਨੂੰ ਕੋਈ ਭਰੋਸਾ ਨਾ ਕਰਿਓ। ਕੱਲ ਨੂੰ ਕਿਸਾਨ ਕਹਿਣ, ਮਜ਼ਦੂਰ ਕਹਿਣ, ਗਰੀਬ ਲੋਕ ਕਹਿਣ ਕਿ ਇਹ ਤਾਂ ਸੰਵਿਧਾਨ ਖਤਮ ਕਰ ਖਤਮ ਕਰ ਰਹੇ ਨੇ। ਜੇ ਸੰਵਿਧਾਨ ਬੀਜੇਪੀ ਖਤਮ ਕਰਦੀ ਹੈ, ਜੇ ਅਕਾਲੀ ਪਾਰਟੀ ਜਿੱਤਦੀ ਹੈ, ਤਾਂ ਇਹ ਉਹਨਾਂ ਦਾ ਸਮਰਥਨ ਕਰੂਗੀ। ਇੱਕੋ ਇੱਕ ਪਾਰਟੀ ਬਹੁਜਨ ਸਮਾਜ ਪਾਰਟੀ, ਜਿਹੜੀ ਸਿਰਫ ਸੰਵਿਧਾਨ ਦੇ ਬਰਾਬਰ ਖੜੀ ਹੈ, ਸੰਵਿਧਾਨ ਦੇ ਸਨਮਾਨ ਵਿੱਚ ਬੀਐਸਪੀ ਮੈਦਾਨ ਵਿੱਚ। ਅਸੀਂ ਇਸ ਕਰਕੇ ਪੂਰੀ ਹਿੱਕ ਠੋਕ ਕੇ ਗੱਲ ਕਹਿ ਰਹੇ ਹਾਂ, ਜਿਹੜਾ ਸੰਵਿਧਾਨ ਵੱਲ ਝਾਕੂਗਾ, ਉਹ ਉਹਦੀ ਅੱਖਾਂ ਕੱਢ ਕੇ ਰੱਖ ਦਿਆਂਗੇ, ਨਹੀਂ ਬਾਹਾਂ ਵੱਢ ਕੇ ਰੱਖ ਦਿਆਂਗੇ ਜੇ ਕੋਈ ਤੜਫੜ ਗਿਆ। ਇਸ ਕਰਕੇ ਇਹ ਸੰਵਿਧਾਨ ਐਵੇਂ ਨਹੀਂ ਬਣਿਆ, ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਦੇ ਕੇ ਬਣਿਆ ਹੋਇਆ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਓ ਰਲ ਮਿਲ ਕੇ ਆਪਾਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਈਏ।
ਹਾਥੀ ਦਾ ਬਟਨ ਦਬਾ ਕੇ ਤੁਸੀਂ ਸਾਨੂੰ ਨਿਮਾਣਿਆਂ ਨੂੰ ਮਾਣ ਦਵੋ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਸ ਧਰਤੀ ਦੇ ਉੱਤੋਂ ਕਿ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ ਕਰਨਾ ਸਾਡਾ ਮੁੱਖ ਟੀਚਾ ਹੋਊਗਾ। ਉਸ ਤੋਂ ਬਾਅਦ ਸਿਹਤ ਸਹੂਲਤਾਂ ਦਾ ਪ੍ਰਬੰਧ ਕਰਨਾ ਵਧੀਆ, ਉਹ ਸਾਡਾ ਫਰਜ਼ ਹੋਊਗਾ। ਕਿਸੇ ਨੂੰ ਉੱਨੀ ਇੱਕੀ ਮੌਤ ਆ ਜਾਵੇ ਰੱਬ ਦੇ ਘਰੋਂ, ਉਹਦੀ ਉਹ ਨਹੀਂ ਕਹਿ ਸਕਦੇ, ਪਰ ਦਵਾਈ ਪੱਖੋਂ ਕਿਸੇ ਨੂੰ ਨਹੀਂ ਮਰਨ ਦੇਵਾਂਗੇ। ਉਹਦੇ ਬਾਅਦ ਬੱਚੇ ਜਿਹੜੇ ਪੜ੍ਹੇ ਲਿਖੇ ਫਿਰਦੇ ਆ, ਬੀ ਐਮ ਏ ਡਿਗਰੀਆਂ ਚੱਕੀ, ਉਹਨਾਂ ਦੀ ਨੌਕਰੀ ਦਾ ਪ੍ਰਬੰਧ ਕਰਨਾ ਬਹੁਜਨ ਸਮਾਜ ਪਾਰਟੀ ਦਾ ਪਹਿਲਾ ਟੀਚਾ ਹੋਊਗਾ। ਸਾਰੇ ਭਾਰਤ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰ ਕੇ ਭਾਰਤ ਨੂੰ ਸੋਨੇ ਦੀ ਚਿੜੀ ਬਣਾਉਣਾ, ਇਹ ਮੇਨ ਮੁੱਖ ਮੁੱਦਾ ਹੋਏਗਾ। ਸੋ ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਹੜੇ ਲੋਕ ਨਜਾਇਜ਼ ਨਜਾਇਜ਼ ਕਰਨਗੇ, ਕਿਸੇ ਨਾਲ ਧੱਕਾ ਕਰਨਗੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਠੋਕਣਾ ਬਹੁਜਨ ਸਮਾਜ ਪਾਰਟੀ ਦਾ ਕੰਮ ਹੋਏਗਾ। ਡੇਢ ਲੱਖ।